ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਦੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪੁਰਾਣੇ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਨੇਕ, ਇਮਾਨਦਾਰ ਤੇ ਸਹੀ ਲੀਡਰਾਂ ਉਹਨਾਂ ਨੂੰ ਟਿਕਟ ਦਿੱਤੀ ਹੈ ਬਠਿੰਡਾ ਤੋਂ। ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਬੀਬਾ ਜੀ ਦਾ ਵੀ ਧੰਨਵਾਦ ਕਰਦਾ ਜੋ ਇੱਥੇ ਅੜੇ ਰਹੇ ਨੇ ਵੀ ਜੇ ਲੜੂੰ ਬਠਿੰਡਾ ਤੋਂ ਹੀ ਲੜੂੰ ਚੋਣ, ਨਹੀਂ ਮੈਂ ਲੜਦੀ ਨਹੀਂ। ਹੁਣ ਬੀਬਾ ਜੀ ਨੂੰ ਟਿਕਟ ਮਿਲਣ ਤੇ ਸਾਡੇ ਹਲਕਾ ਸਰਦੂਲਗੜ੍ਹ ਦੇ ਵਿੱਚ ਦੁੱਗਣਾ ਜੋਸ਼ ਹੋ ਗਿਆ। ਪੰਜਾਬ 'ਚ ਅਕਾਲੀ ਦਲ ਹੋਲਡ ਹੋ ਗਿਆ ਬਠਿੰਡਾ ਸੀਟ ਮਿਲਣ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ।
ਹਰਸਿਮਰਤ ਕੌਰ ਬਾਦਲ ਤਿੰਨ ਵਾਰ ਇਸ ਤੋਂ ਪਹਿਲਾਂ ਵੀ ਕਿੰਨਾ ਕੁ ਵਿਕਾਸ ਹੋਇਆ ਇਸ ਹਲਕੇ ਦਾ?
ਹਾਂ, ਪਹਿਲਾਂ ਵੀ, ਹਾਂ, ਇਸ ਹਲਕੇ 'ਚ ਜਿੰਨਾ ਚਿਰ ਬੀਬੀ 3 ਸਾਲ ਰਹੇ ਨੇ, ਉਹਨਾਂ ਨੇ ਇਸ ਹਲਕੇ ਦੇ ਵਿੱਚ ਮਾਨਸਾ ਜ਼ਿਲ੍ਹੇ 'ਚ ਇੰਨਾ ਵਿਕਾਸ ਕੀਤਾ ਵੀ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣ ਦਿੱਤੀ। ਪੁਲਾਂ ਤੋਂ ਲਾ, ਮੈਡੀਕਲ ਕਾਲਜਾਂ ਤੋਂ ਲਾ, ਕੋਈ ਹੋਰ ਵੀ ਸੜਕਾਂ ਤੋਂ ਲਾ, ਕੋਈ ਡਿਸਪੈਂਸਰੀਆਂ ਤੋਂ ਲਾ, ਕੋਈ ਲੜਕੀਆਂ ਦੀਆਂ ਹੋਰ ਸਕੀਮਾਂ ਤੋਂ ਲਾ, ਸਾਰੀਆਂ ਬੀਬਾ ਨੇ ਬਹੁਤ ਜ਼ਿਆਦਾ ਜਾਨ ਮਾਰ ਕੇ ਕੰਮ ਕੀਤਾ।
ਤੁਹਾਡੇ ਇਸ ਹਲਕੇ ਦੇ ਵਿੱਚ ਉਹ ਕਿਹੜਾ ਵੱਡਾ ਪ੍ਰੋਜੈਕਟ ਆ ਜਿਹੜੇ ਬੀਬਾ ਜੀ ਲੈ ਕੇ ਆਏ ਨੇ, ਜਿਹਦੇ ਕਾਰਨ ਲੋਕ ਅੱਜ ਵੀ ਉਹਨਾਂ ਨੂੰ ਦੁਬਾਰਾ ਚਾਹੁੰਦੇ ਨੇ?
ਸਾਡੇ ਹਲਕੇ ਦੇ ਵਿੱਚ ਬੀਬਾ ਜੀ ਨੇ ਏਮਜ਼ ਹਸਪਤਾਲ ਬਠਿੰਡਾ ਦਿੱਤਾ, ਜਿੱਥੋਂ ਕਿ ਨੇੜੇ ਨੇੜੇ ਦੇ ਲੋਕ ਹਰਿਆਣਾ, ਪੰਜਾਬ, ਰਾਜਸਥਾਨ ਦੇ ਉੱਥੇ ਆ ਕੇ ਫ੍ਰੀ ਇਲਾਜ ਕਰਾਉਂਦੇ। ਉੱਥੇ ਕਿਸੇ ਨੂੰ ਕੋਈ ਰਿਸ਼ਵਤ ਨਹੀਂ ਲੈਣੀ ਪੈਂਦੀ। ਆਉਣ ਸਾਰ ਪਰਚੀ ਕਰਦੇ ਡਾਕਟਰ, ਆਉਣ ਸਾਰ ਉਹਨਾਂ ਦੀ ਦੇਖਭਾਲ ਕਰਦੇ ਨੇ। ਬਹੁਤ ਬਹੁਤ ਧੰਨਵਾਦ ਕਰਦਾ ਬੀਬੀ ਦਾ, ਐਡਾ ਵੱਡਾ ਹਸਪਤਾਲ ਦੇ ਕੇ ਸਾਡੇ ਬਠਿੰਡਾ ਜ਼ਿਲ੍ਹੇ ਨੂੰ ਬਣਾਇਆ। ਤੇ ਅਸੀਂ ਇਹਨਾਂ ਨੇ 8 ਮੈਡੀਕਲ ਕਾਲਜ ਵੀ ਬਣਾਏ ਨੇ ਬੀਬਾ ਹਰਸਿਮਰਤ ਕੌਰ ਨੇ ਪੰਜਾਬ ਦੇ ਵਿੱਚ। ਅਸੀਂ ਉਹ ਵੀ ਬਹੁਤ ਵੱਡਾ ਦੇਣ ਹੈ। ਬਹੁਤ ਧੰਨਵਾਦ ਕਰਦਾ ਬੀਬਾ ਹਰਸਿਮਰਤ ਕੌਰ ਬਾਦਲ ਦਾ। ਜੇ ਐਤਕੀ ਵੀ ਲੋਕ ਚਾਹੁੰਦੇ ਨੇ ਵੀ ਬੀਬਾ ਹਰਸਿਮਰਤ ਕੌਰ ਨੂੰ ਬਣਾਈਏ ਤੇ ਗਾਹਾਂ ਲੋਕਾਂ ਦੇ ਕਿਸਾਨੀ ਜ਼ਿਮੀਂਦਾਰ ਨੂੰ ਸਾਰਿਆਂ ਨੂੰ ਉਤਸ਼ਾਹ ਕਰਨ ਲਈ ਵੀ ਬੀਬਾ ਹਰਸਿਮਰਤ ਕੌਰ ਹੀ ਕੰਮ ਕਰਨ।
ਖੇਤੀ ਦੀ ਜੇ ਗੱਲ ਕੀਤੀ ਜਾਵੇ, ਖੇਤੀ ਦੇ ਲਈ ਕਿੰਨਾ ਕੁ ਜਿਹੜਾ ਇਸ ਸਰਕਾਰ ਨੇ ਕੰਮ ਕੀਤਾ ਗਾ ਜਾਂ ਪਿਛਲੀਆਂ ਸਰਕਾਰਾਂ ਨੇ ਕਿੰਨਾ ਕੁ ਕੰਮ ਕੀਤਾ? ਕਿਉਂਕਿ ਕਿਸਾਨ ਹਰ ਵਾਰ ਕਰਜ਼ੇ ਦਾ ਜਿਹੜਾ ਰੋਣਾ ਰੋਂਦਾ ਗਾ ਤੇ ਖੁਦਕੁਸ਼ੀਆਂ ਕਰਦੇ ਰਹਿੰਦੇ ਨੇ।
ਕਿਸਾਨੀ ਤੇ ਖੇਤੀ ਲਈ ਜਿੰਨਾ ਬਾਦਲ ਸਾਹਿਬ ਨੇ ਸਾਡੇ ਨਹਿਰਾਂ ਤੇ, ਖਾਲਾਂ ਤੇ, ਸੂਇਆਂ ਤੇ ਜ਼ੋਰ ਲਾਇਆ, ਓਨਾ ਕਿਸੇ ਸਰਕਾਰ ਨੇ ਜ਼ੋਰ ਨਹੀਂ ਲਾਇਆ। ਕਾਂਗਰਸ ਵੀ ਆ ਗਈ ਹੈ, ਕਾਂਗਰਸ ਵੀ ਰਹੀ ਹੈ ਇੱਥੇ ਬਥੇਰਾ, ਐਮਪੀ ਵੀ ਰਹਿ ਗਏ ਕਾਂਗਰਸ ਦੇ, ਐਮਐਲਏ ਵੀ ਰਹਿ ਗਏ, ਉਹਨਾਂ ਦਾ ਧਿਆਨ ਹੀ ਨਹੀਂ ਰਿਹਾ ਸਾਡੇ ਕਿਸਾਨੀ ਵੱਲ ਵੀ ਪਾਣੀ ਦੇਣਾ, ਨਹਿਰੇ ਦੇਣਾ, ਸੂਆ ਦੇਣਾ। ਜਿੱਥੋਂ ਤੱਕ ਕਿ ਬਾਦਲ ਸਾਹਿਬ ਨੇ ਦਿੱਤਾ ਨਹਿਰੀ ਤੇ, ਪੜ੍ਹਾਈ ਤੇ, ਬਾਕੀ 2.5 ਏਕੜ ਤੇ ਹੋਰ ਇਲਾਜਾਂ ਵਾਸਤੇ ਦਿੱਤਾ, ਜਿੰਨਾ ਦਿੱਤਾ ਸਾਡੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਹੀ ਨਾਂ ਹੈ ਇੱਥੇ, ਕਾਂਗਰਸ ਦਾ ਹੈ ਹੀ ਨਹੀਂ। ਆਮ ਪਾਰਟੀ ਦਾ ਹੁਣ ਦੇਖ ਲਓ ਤੁਸੀਂ, ਕਿਤੇ ਹੈ ਹੀ ਨਹੀਂ ਨਾ।
ਵੀ ਸੜਕਾਂ ਦੀ ਗੱਲ ਕੀਤੀ ਜਾਵੇ ਤਾਂ ਸੜਕਾਂ ਦੇ ਕਿਹੋ
ਸੜਕਾਂ ਦਾ ਤਾਂ ਜੀ ਹੁਣ ਤੁਹਾਨੂੰ ਵੀਰ ਜੀ ਪ੍ਰੈਸ ਵਾਲੇ ਤੁਹਾਡਾ ਰੋਜ਼ ਹੀ ਲੋਕਾਂ ਨਾਲ ਵਾਹ ਪੈਂਦਾ, ਬੜੇ ਵੱਡੇ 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 ਨੇਤਾ ਪੈਂਦਾ। ਜਿਹੜੀਆਂ ਸੜਕਾਂ ਨੇ ਉਹ ਤਾਂ ਇੱਕ ਦਰਿਆਵਾਂ ਵਾਂਗੂ ਬਣਾਈਆਂ ਪਈਆਂ ਸੁਖਬੀਰ ਸਿੰਘ ਬਾਦਲ ਜੀ ਨੇ, ਸ਼੍ਰੋਮਣੀ ਅਕਾਲੀ ਦਲ ਦੇ। ਕਿਤੇ ਜਾਓ ਤੁਹਾਨੂੰ ਕਿਤੇ ਸਾਈਡ ਨਹੀਂ ਲੈਣ ਦੀ ਲੋੜ ਨਹੀਂ, ਮੋੜ ਮੁੜਨ ਦੀ ਲੋੜ ਨਹੀਂ ਪੈਂਦੀ, ਸਿੱਧਾ ਜਿੱਥੇ ਜਾਓ, ਜਲੰਧਰ ਜਾਓ ਜਲੰਧਰ ਜਾਊਗੀ, ਇੱਥੋਂ ਅੰਮ੍ਰਿਤਸਰ ਜਾਓਗੇ ਸਿੱਧੀ ਅੰਮ੍ਰਿਤਸਰ ਗੁਰੂ ਘਰ ਦੇ ਵਿੱਚ ਨਤਮਸਤਕ ਹੋਵੋਗੇ ਆਰਾਮ ਨਾਲ। ਇਹ ਬਹੁਤ ਵੱਡੀ ਦੇਣ ਹੈ ਸ਼੍ਰੋਮਣੀ ਅਕਾਲੀ ਦਲ ਦੀ। ਕਾਂਗਰਸ ਦਾ ਤਾਂ ਸੜਕ ਤੇ ਅਜੇ ਕੋਈ ਆਏ ਨਹੀਂ।
ਪਿੰਡਾਂ ਦੇ ਲੋਕਾਂ ਦੀ ਕੀ ਆਵਾਜ਼ ਹੈ ਇਸ ਵਾਰ?
ਪਿੰਡਾਂ ਦੇ ਲੋਕ ਜਿੱਥੋਂ ਤੱਕ ਕਿ ਸਾਡਾ ਹਲਕਾ ਸਰਦੂਲਗੜ੍ਹ ਹੈ, ਚਾਹੁੰਦੇ ਸੀ ਅਸੀਂ, ਸਾਡੇ ਲੋਕਾਂ ਦੀ ਭਾਵਨਾ ਪੂਰੀ ਹੋ ਗਈ ਹੈ ਬਹੁਤ ਜ਼ਿਆਦਾ ਵੀ ਜੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਟਿਕਟ ਮਿਲੂਗੀ ਤਾਂ ਇਹ ਲੋਕ ਸਾਰੇ ਉਤਸ਼ਾਹ ਨਾਲ ਬੀਬਾ ਹਰਸਿਮਰਤ ਕੌਰ ਜਿਤਾਵਾਂਗੇ। ਜੇ ਕਿਤੇ ਕੋਈ ਮਾੜੀ ਖਾਮੀ ਰਹਿ ਜਾਂਦੀ, ਸਾਡੇ ਲੋਕਾਂ ਦਾ ਉਤਸ਼ਾਹ ਬਿਲਕੁਲ ਢਿੱਲਾ ਪੈ ਜਾਂਦਾ। ਹੁਣ ਪੰਜਾਬ ਵੀ ਹੋਲਡ ਹੋ ਗਿਆ ਬੀਬਾ।
ਦੂਸਰੀਆਂ ਤਿੰਨੇ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਲਿਆਂਦੇ ਸੀ, ਪਰ ਇੱਕ ਬੀਬਾ ਦੇ ਨਾਮ ਦਾ ਸਸਪੈਂਸ ਬਣਿਆ ਹੋਇਆ ਸੀ ਵੀ ਹਰਸਿਮਰਤ ਕੌਰ ਬਾਦਲ ਦਾ ਨਾਮ ਕਿਉਂ ਨਹੀਂ ਅਨਾਉਂਸ ਕੀਤਾ ਜਾ ਰਿਹਾ, ਤਾਂ ਹੁਣ ਉਹਨਾਂ ਦਾ ਨਾਮ ਵੀ ਅਨਾਉਂਸ ਹੋ ਗਿਆ।
ਕਿਉਂ ਨਹੀਂ ਆਉਂਦਾ?
ਹੁਣ ਕਿਹੋ ਜਿਹੀ ਟੱਕਰ ਦੇਖਦੇ ਹੋ ਤੁਸੀਂ ਚਾਰੋਂ ਜਿਹੜੀਆਂ ਪਾਰਟੀਆਂ ਦੇ ਵਿੱਚ ਉਮੀਦਵਾਰ, ਚਾਰੋਂ ਜਿਹੜੇ ਦਮਦਾਰ ਉਮੀਦਵਾਰ?
ਹਾਂਜੀ ਹਾਂ, ਪ੍ਰੈਸ ਬਿਲਕੁਲ ਧੰਨਵਾਦ ਕਰਦਾ ਪ੍ਰੈਸ। ਜਿੰਨਾ ਲੇਟ ਹੋਏ ਅਸੀਂ ਟਿਕਟ ਲੈਣ ਤੋਂ, ਸਾਡੀ ਕੋਰ ਕਮੇਟੀ ਨੇ ਲੇਟ ਕੀਤਾ, ਉਹ ਕੁਛ ਸਾਡੀਆਂ ਭਾਵਨਾਵਾਂ ਸੀ ਵੀ ਦੂਜੇ ਉਮੀਦਵਾਰਾਂ ਨੂੰ ਹਜੇ ਕਹਿ ਲੈਣ ਦਿਓ ਕੀ ਕੁਛ ਕਹਿੰਦੇ ਨੇ, ਵੀ ਡਰਦੇ ਨਹੀਂ ਆਉਂਦੇ ਜਾਂ ਹਾਰਨਗੇ ਜਾਂ ਕਿਵੇਂ ਆਉਂਦੇ। ਇਹ ਅਸੀਂ ਤੁਹਾਡਾ ਬਿਲਕੁਲ ਧੰਨਵਾਦ ਕਰਦੇ ਹਾਂ, ਪਰ ਬੀਬਾ ਹਰਸਿਮਰਤ ਕੌਰ ਬਾਦਲ ਦੇ ਮੁਕਾਬਲੇ 'ਚ ਕੋਈ ਲੀਡਰ ਨਹੀਂ ਚਾਰਾਂ 'ਚ। ਪਹਿਲੇ ਨੰਬਰ ਦਾ ਬੀਬਾ ਹਰਸਿਮਰਤ ਕੌਰ ਬਾਦਲ ਨੇ। ਇਹਨਾਂ ਨੂੰ ਟੱਕਰ ਦੇਣ ਵਾਲਾ ਆਮ ਵਾਲੀ ਦਾ ਭੁੱਲ ਹੀ ਜਾਣ। ਆਮ ਨੇ ਬਹੁਤ ਵੱਡੀ ਗਲਤੀ ਖਾਧੀ ਆ। ਕਿਉਂ ਖਾਧੀ? ਆਮ ਵਾਲਿਆਂ ਨੇ ਤਾਂ ਤਿੰਨ ਪਾਰਟੀਆਂ ਹੋ ਗਈਆਂ, ਦੁਗਲੀ ਵੀ ਹੋ ਗਈ, ਖਾਸ ਵੀ ਹੋ ਗਈ, ਆਮ ਵੀ ਹੋ ਗਈ। ਆਮ ਪਾਰਟੀ ਜੇ ਹਲਕਿਆਂ ਚੋਂ 13 ਐਮਪੀ ਚੱਕ ਲੈਂਦੇ, ਇਹ ਮੰਤਰੀਆਂ ਐਮਐਲਏ ਨੂੰ ਟਿਕਟਾਂ ਨਾ ਦਿੰਦੇ, ਤਾਂ ਆਮ ਪਾਰਟੀ 13 ਦੀਆਂ 13 ਸੀਟਾਂ ਲੈਂਦੀ। ਹੁਣ ਜ਼ੀਰੋ ਹੈ, ਕੋਈ ਟਿਕਟ ਨਹੀਂ, ਸੀਟ ਨਹੀਂ ਜਾ ਰਹੀ। ਇਹਨਾਂ ਨੇ ਇੱਥੇ ਮਾਰ ਖਾ ਲਈ ਆਮ ਪਾਰਟੀ।
ਸਿਮਰਤ ਕੌਰ ਜੀ ਪਿੰਡਾਂ ਚ ਆਉਣਗੇ, ਕੀ ਜਿਹੜੇ ਤੁਹਾਡੇ ਮੁੱਦੇ ਰਹਿਣੇ ਆ ਉਹਨਾਂ ਸਾਹਮਣੇ?
ਹਾਂਜੀ ਹਾਂ, ਬਿਲਕੁਲ। ਬੀਬਾ ਹਰਸਿਮਰਤ ਕੌਰ ਜੀ ਆਉਣਗੇ, ਸਾਡੇ ਪਿੰਡਾਂ 'ਚ ਵੋਟਾਂ ਮੰਗਣਗੇ ਜੀ, ਬੜੇ ਉਤਸ਼ਾਹ ਨਾਲ ਮੰਗਣਗੇ। ਅਸੀਂ ਸਾਰੇ ਹਲਕੇ ਦੇ ਜ਼ਿਲ੍ਹਾ ਮਾਨਸਾ ਦੇ ਵੋਟਰ, ਜਥੇਦਾਰ ਸਾਰੇ ਵੋਟਾਂ ਖੁਸ਼ੀ ਨਾਲ ਮੰਗਾਂਗੇ। ਇਹਨਾਂ ਨੂੰ ਤਾਂ ਮੁੱਦੇ ਉਹ ਚੱਕਣ ਦੀ ਲੋੜ ਹੀ ਨਹੀਂ, ਸਾਡੇ ਸਾਰੇ ਪੰਜਾਬ ਨੂੰ ਹੀ ਪਤਾ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਦਾ ਤਾਂ A to Z। ਜਿੰਨੀਆਂ ਸਕੀਮਾਂ ਚੱਲੀਆਂ, ਨਹਿਰਾਂ ਤੋਂ ਚੱਲੀਆਂ, ਫੋਕਲ ਪੁਆਇੰਟਾਂ ਤੋਂ ਚੱਲੀਆਂ ਨੇ, ਏਮਜ਼ ਹਸਪਤਾਲਾਂ ਤੋਂ ਚੱਲੀਆਂ ਨੇ, ਮੈਡੀਕਲ ਕਾਲਜਾਂ ਤੋਂ ਚੱਲੀਆਂ ਨੇ, ਸ਼ਗਨ ਸਕੀਮ ਚੱਲੀ ਹੈ, ਪੈਨਸ਼ਨ ਚੱਲੀ ਹੈ, ਆਟਾ ਦਾਲ ਚੱਲੀ ਹੈ, ਭਾਈ ਕਨ੍ਹਈਆ ਸਕੀਮ ਚੱਲੀ ਹੈ। ਸਾਨੂੰ ਤਾਂ ਮੁੱਦਿਆਂ ਦੀ ਕਹਿਣ ਦੀ ਲੋੜ ਨਹੀਂ, ਲੋਕ ਆਪ ਹੀ ਜਾਣੂ ਜਾਣਨ। ਸਾਡੇ ਵੋਟਰ, ਜਿੰਨੇ ਵੋਟਰ ਨੇ ਪੰਜਾਬ ਦੇ, ਸਾਡੇ ਜ਼ਿਲ੍ਹੇ ਤਾਂ ਬਹੁਤ ਜਾਣੂ ਨੇ, ਸਾਡੇ ਨੇੜਤਾ ਨੇ, ਜਾਣ ਪਛਾਣ ਵੀ ਹੈ, ਵੋਟਰਾਂ ਨਾਲ ਪਿਆਰ ਵੀ ਹੈ, ਕਿਸਾਨੀ ਨਾਲ ਪਿਆਰ ਹੈ, ਮਜ਼ਦੂਰ ਨਾਲ ਪਿਆਰ ਹੈ, ਗਰੀਬ ਲੋਕਾਂ ਨਾਲ ਪਿਆਰ ਹੈ। ਇਹ ਹੈ ਹੀ ਪਾਰਟੀ ਗਰੀਬ ਮਜ਼ਦੂਰ ਹਿਤੈਸ਼ੀ ਪਾਰਟੀ ਗਰੀਬਾਂ ਦੀ। ਇਹਨਾਂ ਮੁੱਦਿਆਂ ਦੀ ਕੀ ਲੋੜ ਪੈਂਦੀ? ਇਹ ਤਾਂ ਆਪ ਹੀ ਬਹੁਤ ਜ਼ਿਆਦਾ ਲੋਕਾਂ ਦਾ ਆਸ਼ਾ ਹੈ।